ਸਾਡੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਕਾਕਾ ਕੰਬੋਜ ਜੀ ਔਰ ਬਹੁਤ ਹੀ ਸਨਮਾਨਯੋਗ ਸਾਡੇ ਸੀਪੀਆਈ ਦੇ ਲੀਡਰ ਆਏ ਨੇ ਹੰਸਰਾਜ ਗੋਲਡਨ ਜੀ, ਔਰ ਬਹੁਤ ਹੀ ਸਨਮਾਨਯੋਗ ਸਾਡੇ ਸਤਿਕਾਰਯੋਗ ਗੁਰੂ ਸਾਹਿਬਾਨ, ਔਰ ਬਹੁਤ ਹੀ ਸਨਮਾਨਯੋਗ ਸਾਡੇ ਵਿਜੇ ਲਕਸ਼ਮੀ ਭਾਦੋ ਜੀ, ਔਰ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬ ਹਰਪ੍ਰੀਤ ਜੀ, ਔਰ ਬਹੁਤ ਹੀ ਸਨਮਾਨਯੋਗ ਸਾਡੇ ਇਸ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਔਰ ਬਹੁਤ ਹੀ ਸਨਮਾਨਯੋਗ ਸਾਡੇ ਡਾਕਟਰ ਸੰਜੀਵ ਜੀ, ਔਰ ਇੱਥੇ ਹਾਜ਼ਰ ਸਾਰੇ ਸਤਿਕਾਰਯੋਗ ਭੈਣੋ ਤੇ ਭਰਾਓ, ਮੈਂ ਸਭ ਤੋਂ ਪਹਿਲਾਂ, ਕਿਉਂਕਿ ਸ਼ਹੀਦਾਂ ਦੇ ਜਿਹੜੇ ਦਿਹਾੜੇ ਨੇ ਉਹ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਖੁਸ਼ੀਆਂ ਔਰ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੇ ਸ਼ਹੀਦ ਨੇ ਇਹ ਕੌਮ ਦਾ ਸਰਮਾਇਆ ਹੁੰਦੇ ਨੇ ਔਰ ਦੇਸ਼ ਦਾ ਸਰਮਾਇਆ ਹੁੰਦੇ ਨੇ, ਔਰ ਇਸ ਕਰਕੇ ਇਹਨਾਂ ਨੂੰ ਬੜੇ ਚਾਵਾਂ ਦੇ ਨਾਲ ਔਰ ਬੜੇ ਸ਼ੌਂਕ ਦੇ ਨਾਲ ਮਨਾਇਆ ਜਾਂਦਾ ਹੈ। ਔਰ ਮੈਂ ਖਾਸ ਤੌਰ ਤੇ ਸਾਰੇ ਸਤਿਕਾਰਯੋਗ ਭੈਣਾਂ ਭਰਾ ਬੈਠੇ ਨੇ ਸਾਡੇ ਦੀਵਾਨ ਖੇੜੇ ਵਾਲੇ, ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣੀ ਚਾਹਨਾ ਤੇ ਕਮੇਟੀ ਨੂੰ ਮੁਬਾਰਕਬਾਦ ਦੇਣੀ ਚਾਹਨਾ, ਜਿਨ੍ਹਾਂ ਨੇ ਜਿਸ ਤਰੀਕੇ ਦੇ ਨਾਲ, ਕਿਉਂਕਿ ਅੱਗੇ ਹਮੇਸ਼ਾ ਸ਼ਹਿਰਾਂ ਦੇ ਵਿੱਚ ਸ਼ਹੀਦ ਊਧਮ ਸਿੰਘ ਦਾ ਜਿਹੜਾ ਉਹਨਾਂ ਦਾ ਜਨਮ ਦਿਨ ਵੀ ਔਰ ਉਹਨਾਂ ਦਾ ਜਿਹੜਾ ਸ਼ਹੀਦੀ ਦਿਨ ਵੀ ਜਿਹੜਾ ਮਨਾਇਆ ਜਾਂਦਾ ਹੈ, ਪਰ ਇਸ ਵਾਰੀ ਜੋ ਤੁਸੀਂ ਇੱਕ ਬੜਾ ਵੱਡਾ ਉਪਰਾਲਾ ਕਰਕੇ ਜੋ ਦੀਵਾਨ ਖੇੜੇ ਦੇ ਵਿੱਚ ਮਨਾ ਰਹੇ ਜੇ, ਇਸ ਚੀਜ਼ ਦੀ ਮੈਂ ਤੁਹਾਨੂੰ ਸਾਰੇ ਪਿੰਡ ਵਾਲਿਆਂ ਨੂੰ ਔਰ ਖਾਸ ਤੌਰ ਤੇ ਕਮੇਟੀ ਦੇ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦੇਣਾ ਚਾਹਨਾ। ਮੇਰੇ ਤੋਂ ਬੋਲਣ ਵਾਲੇ ਪਹਿਲਾਂ ਕਾਫੀ ਜਿਸ ਤਰ੍ਹਾਂ ਸ਼ਹੀਦ ਊਧਮ ਸਿੰਘ ਜੀ ਹੋਰਾਂ ਬਾਰੇ ਗੱਲ ਕੀਤੀ, ਕਿਉਂਕਿ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਵਾਸਤੇ ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਔਰ ਅੱਜ ਇਹ ਦੇਸ਼ ਆਪਣੀ ਵਜੂਦ ਦੇ ਵਿੱਚ ਜਿਹੜਾ ਖੜਾ ਹੈ, ਇਹਦੇ ਵਾਸਤੇ ਸਾਡੀ ਜਿਹੜੀ ਦੇਸ਼ ਦੀ ਬੜੀ ਵੱਡੀ ਵਿਰਾਸਤ ਹੈ ਔਰ ਬੜੀ ਵੱਡੀ ਜਿਹੜੀ ਬੈਕਗ੍ਰਾਉਂਡ ਹੈ। ਸ਼ਹੀਦ ਊਧਮ ਸਿੰਘ ਜੀ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਜਿਹੜੇ ਸੁਨਾਮ ਤੋਂ ਇੱਕ ਜਿਹੜਾ ਉਸ ਵੇਲੇ ਯਤੀਮ ਪਰਿਵਾਰ ਦੇ ਵਿੱਚ ਹੀ ਕਹਿ ਲਾਂਗੇ ਕਿ ਜਦੋਂ ਮਾਂ-ਬਾਪ ਵੀ ਚਲਾ ਜਾਏ ਔਰ ਉਹ ਦੋਨੋਂ ਭਾਈ ਜਦੋਂ ਰਹਿ ਜਾਣ, ਔਰ ਉਹਨਾਂ ਨੇ ਉਸ ਵੇਲੇ ਯਤੀਮ ਖਾਨੇ ਦੇ ਵਿੱਚ ਆਸਰਾ ਲਿਆ ਜਾ ਕੇ ਅੰਮ੍ਰਿਤਸਰ ਦੇ ਵਿੱਚ। ਔਰ ਜਦੋਂ ਤੇਰਾਂ ਅਪ੍ਰੈਲ ਦਾ ਉੱਨੀ ਸੌ ਉੱਨੀ ਦਾ ਸਾਕਾ ਹੋਇਆ ਔਰ ਉਸ ਸਾਕੇ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਉੱਥੇ ਜਿਹੜੀ ਉੱਥੇ ਉਸ ਵੇਲੇ ਜਿਹੜੀ ਉਸ ਵੇਲੇ ਮੌਤਾਂ ਹੋਈਆਂ ਸਨ, ਔਰ ਉਸ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਜਿਹੜੇ ਪਾਣੀ ਪਿਆਉਣ ਦੇ ਵਾਸਤੇ ਔਰ ਉਹਨਾਂ ਲਾਸ਼ਾਂ ਨੂੰ ਸੰਭਾਲਣ ਦੇ ਵਾਸਤੇ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਸੀ। ਔਰ ਮੈਂ ਇਸ ਗੱਲ ਦੀ ਜਿਸ ਤਰ੍ਹਾਂ ਜਾਖੜ ਸਾਹਿਬ ਜੀ ਪਹਿਲਾਂ ਗੱਲ ਕਰਕੇ ਗਏ ਨੇ, ਕਿਉਂਕਿ ਕਿਤੇ ਕੋਈ ਕਤਲ ਵੀ ਹੋ ਜਾਂਦੇ ਨੇ ਤੇ ਸਾਲ ਬਾਅਦ ਹੋਰ ਗੱਲ ਹੋ ਜਾਂਦੀ, ਤੇ ਜਦੋਂ ਕਿਤੇ ਕੋਈ ਦੋ ਸਾਲ ਹੋ ਜਾਣ ਉਸ ਵੇਲੇ ਹੋਰ ਗੱਲ ਹੋ ਜਾਂਦੀ, ਤੇ ਜਦੋਂ ਕਿਤੇ ਟਾਈਮ ਪੈ ਜਾਏ ਤੇ ਹਮੇਸ਼ਾ ਉਹ ਗੱਲਾਂ ਜਿਹੜੀਆਂ ਖਤਮ ਹੋ ਜਾਂਦੀਆਂ ਨੇ। ਮੈਂ ਸ਼ਹੀਦ ਊਧਮ ਸਿੰਘ ਹੋਰਾਂ ਦੀ ਉਹਨਾਂ ਦੀ ਸੋਚ ਨੂੰ ਔਰ ਉਹਨਾਂ ਦੀ ਜਿਹੜੀ ਦੇਸ਼ ਦੇ ਪ੍ਰਤੀ ਕੁਰਬਾਨੀ ਨੂੰ ਕਿਉਂਕਿ ਇੱਕੀ ਸਾਲਾਂ ਦੇ ਬਾਅਦ ਉਸ ਵੇਲੇ ਜਿਹੜਾ ਜਨਰਲ ਡਾਇਰ ਸੀ, ਉਸ ਵੇਲੇ ਪੰਜਾਬ ਦਾ ਇੰਚਾਰਜ ਸੀ, ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਥੱਲੇ ਚੱਲਦੀ ਸੀ, ਔਰ ਉਹਨਾਂ ਨੂੰ ਇੱਕੀ ਸਾਲ ਦੇ ਬਾਅਦ ਜਾ ਕੇ ਉਸ ਵੇਲੇ ਉਸ ਵੇਲੇ ਜਿਹੜੀ ਕੈਕਸਟਨ ਹਾਲ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਦੇ ਨਾਲ ਮਾਰਿਆ, ਔਰ ਉਹਨਾਂ ਦੇ ਵਿੱਚ ਕਿੱਡੀ ਵੱਡੀ ਸੋਚ ਸੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ। ਮੇਰੇ ਦੋਸਤਾਂ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਅੱਜ ਅਸੀਂ ਉਸ ਯੁੱਗ ਦੇ ਵਿੱਚੋਂ ਲੰਘ ਰਹੇ ਹਾਂ। ਔਰ ਖਾਸ ਤੌਰ ਤੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਕਿਉਂਕਿ ਪੰਜਾਬ ਹਮੇਸ਼ਾ ਪੰਜਾਬ ਪੰਜਾਬ ਦੇ ਜਿਹੜੇ ਇੱਕ ਬੜੀ ਜਿਹੜੀ ਵੱਡੀ ਵਿਰਾਸਤ ਹੈ, ਔਰ ਪੰਜਾਬ ਕਿਸੇ ਵੇਲੇ ਇਹਨਾਂ ਪੰਜ ਆਬਾਂ ਦੇ ਨਾਲ ਜਿਹੜੀ ਇਹਦੀ ਪਛਾਣ ਹੁੰਦੀ ਸੀ, ਇਹਦੇ ਦਰਿਆਵਾਂ ਦੇ ਨਾਲ, ਇਹਦੀ ਖੇਤੀ ਦੇ ਨਾਲ, ਔਰ ਹਮੇਸ਼ਾ ਜਿਹੜਾ ਪੰਜਾਬ ਨੂੰ ਦੁਨੀਆ ਦੇ ਵਿੱਚ ਇੰਟਰੋਡਿਊਸ ਕੀਤਾ ਜਾਂਦਾ ਸੀ। ਪਰ ਬਦਕਿਸਮਤ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਆ ਪੁਰਾਣੇ ਜਿਹੜੇ ਦਸ ਬਾਰਾਂ ਸਾਲ ਲੰਘੇ ਨੇ ਪੰਜਾਬ ਦੇ, ਔਰ ਕਿਸੇ ਵੀ ਪਿੰਡ ਦੇ ਵਿੱਚ ਚਲੇ ਜਾਈਏ ਤੇ ਕਿਸੇ ਵੀ ਮਹੱਲੇ ਦੇ ਵਿੱਚ ਜਦੋਂ ਚਲੇ ਜਾਈਏ ਤੇ ਉਸ ਵੇਲੇ ਇੱਕ ਬੜੀ ਵੱਡੀ ਚਿੰਤਾ ਹੁੰਦੀ। ਔਰ ਖਾਸ ਤੌਰ ਤੇ ਅੱਜ ਵੀ ਅਸੀਂ ਜੇ ਐਨਾਲਿਸਿਸ ਕਰੀਏ ਤੇ ਮੈਂ ਸਮਝਣਾ ਕਿ ਸ਼ਾਇਦ ਪੰਜਾਬ ਦਾ ਜਿੰਨਾ ਦਿਮਾਗ ਹੈ, ਪੰਜਾਬ ਦੇ ਵਿੱਚ ਜਿੰਨੇ ਸਾਡੇ ਹੋਣਹਾਰ ਬੱਚੇ ਨੇ, ਚਾਹੇ ਬੇਟੀਆਂ ਨੇ ਚਾਹੇ ਬੇਟੇ ਨੇ, ਔਰ ਇਹ ਕਿਸੇ ਬਹਾਨੇ ਦੇ ਨਾਲ, ਕਿਉਂਕਿ ਹਾਲਾਤ ਐਸੇ ਬਣ ਗਏ ਨੇ, ਵਿਦੇਸ਼ ਨੂੰ ਜਾ ਰਹੇ ਨੇ ਔਰ ਦੁਨੀਆ ਦੇ ਵਿੱਚ ਜਿਹੜੇ ਜਾ ਕੇ ਜਿਹੜਾ ਪੰਜਾਬ ਨੂੰ ਛੱਡ ਕੇ ਕਿਤੇ ਹੋਰ ਸੂਬਿਆਂ ਦੇ ਵਿੱਚ ਆਪਣੀ ਉਹ ਆਪਣੀ ਬ੍ਰਿਲੀਅੰਟ ਦਾ ਜਿਹੜਾ ਸ਼ੋਅ ਕਰ ਰਹੇ ਨੇ। ਅੱਜ ਸਾਡੇ ਵਾਸਤੇ ਬੜੀ ਚਿੰਤਾ ਦਾ ਵਿਸ਼ਾ ਹੈ। ਮੈਂ ਇੱਕੋ ਹੀ ਗੱਲ ਕਰਾਂਗਾ, ਜਿਸ ਤਰ੍ਹਾਂ ਸੰਜੀਵ ਕੰਬੋਜ ਜੀ ਹੋਰਾਂ ਨੇ ਜਿਹੜਾ ਬੜਾ ਵੱਡਾ ਉਪਰਾਲਾ ਕਰਕੇ, ਕਿਉਂਕਿ ਦਸ ਬਾਰਾਂ ਸਾਲਾਂ ਦੇ ਇਹਨਾਂ ਨੂੰ ਦੇਖਦੇ ਆ, ਚਾਹੇ ਦਿੱਲੀ ਦੇ ਵਿੱਚ ਇਹਨਾਂ ਨੇ ਕੈਂਪ ਲਗਾਇਆ ਔਰ ਚਾਹੇ ਚੰਡੀਗੜ੍ਹ ਦੇ ਵਿੱਚ ਖੂਨਦਾਨ ਦੇ ਵਾਸਤੇ ਮੇਰੇ ਖਿਆਲ ਪਤਾ ਨਹੀਂ ਕਿੰਨੇ ਲੱਖਾਂ ਬੋਤਲਾਂ ਦੇ ਵਾਸਤੇ ਇਹਨਾਂ ਨੇ ਪ੍ਰਬੰਧ ਕਰਕੇ ਮਰੀਜ਼ਾਂ ਦੇ ਵਾਸਤੇ ਕੀਤਾ, ਔਰ ਮਰੀਜ਼ਾਂ ਦੇ ਨਾਲ ਉਹਨਾਂ ਦੀ ਜਿਹੜੀ ਵਿੱਤੀ ਵੀ ਸਹਾਇਤਾ ਕਰਨ ਦੇ ਵਾਸਤੇ, ਜਿਹੜੇ ਕੈਂਸਰ ਵਗੈਰਾ ਦੇ ਪੇਸ਼ੈਂਟ ਨੇ, ਜਿਹੜੀ ਖਤਰਨਾਕ ਬਿਮਾਰੀ ਜਿੱਥੇ ਗਵਰਨਮੈਂਟਾਂ ਵੀ ਆ ਕੇ ਜਿਹੜੀਆਂ ਢਿੱਲੀਆਂ ਪੈ ਜਾਂਦੀਆਂ ਨੇ, ਉਹਨਾਂ ਬੱਚਿਆਂ ਦੇ ਵਾਸਤੇ ਔਰ ਉਹਨਾਂ ਨੌਜਵਾਨਾਂ ਦੇ ਵਾਸਤੇ ਇਹਨਾਂ ਲੋਕਾਂ ਨੇ ਜਿਹੜਾ ਉਪਰਾਲਾ ਕੀਤਾ, ਮੈਂ ਇਸ ਚੀਜ਼ ਦੀ ਤੁਹਾਡੀ ਮੁਬਾਰਕਬਾਦ ਦੇਣੀ ਚਾਹੁੰਦਾ ਔਰ ਪ੍ਰਮਾਤਮਾ ਤੁਹਾਡੀ ਸਾਰਿਆਂ ਦੀ ਵੱਡੀ ਉਮਰ ਕਰੇ। ਔਰ ਖਾਸ ਤੌਰ ਤੇ ਜੋ ਦੀਵਾਨ ਖੇੜੇ ਵਾਲੇ ਤੁਸੀਂ ਸਾਰੇ।